ਸਤਲੁਜ ਦਰਿਆ ਵਗ ਰਿਹਾ। ਰਫਤਾਰ ਤੁਸੀਂ ਦੇਖ ਰਹੇ ਹੋ ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੇ ਬੋਰੇ ਭਰ ਕੇ ਇਸ ਤਰ੍ਹਾਂ ਨਾਲ ਨਾਲ ਥੈਲਿਆਂ ਦੇ ਸਿੱਟੇ ਜਾ ਰਹੇ ਆ। ਬਹੁਤ ਜ਼ਿਆਦਾ ਸਪੀਡ ਤੇ ਬੇਹੱਦ ਵੱਧ ਮਾਤਰਾ ਦੇ ਵਿੱਚ ਆਮ ਨਾਲੋਂ ਇਹ ਪਾਣੀ ਲੈ ਕੇ ਦਰਿਆ ਚੱਲ ਰਿਹਾ। ਸੋ ਇਹ ਵੀਰ ਜਿਹੜੇ ਹੈਗੇ ਉੱਤੇ ਟਰਾਲੀਆਂ ਲਾਉਂਦੇ ਆ ਤੇ ਉਹ ਟਰਾਲੀਆਂ ਦੇ ਉੱਤੋਂ ਥੈਲੇ ਜਿਹੜੇ ਹੈਗੇ ਆ ਉਹ ਥੱਲੇ ਇੱਥੇ ਸੁੱਟੇ ਜਾਂਦੇ ਆ। ਉਸ ਤੋਂ ਬਾਅਦ ਇਹ ਬੈਗ ਜਿਹੜੇ ਹੈਗੇ ਆ ਇਹਨਾਂ ਭਰਾਵਾਂ ਵੱਲੋਂ ਭਰ ਕੇ ਇਹ ਸੁੱਟੇ ਜਾਂਦੇ ਵਿੱਚ। ਸੋ ਇਹਨਾਂ ਵੱਲੋਂ ਵੀ ਸੇਵਾ ਦਾ ਹੜ੍ਹ ਹੀ ਜਿਹੜਾ ਲਿਆਂਦਾ ਗਿਆ, ਟਰਾਲੀਆਂ ਭਰ ਕੇ ਇੱਥੇ ਪਹੁੰਚਾਈਆਂ ਜਾ ਰਹੀਆਂ। ਜਿੱਧਰ ਦੇਖੋ ਉਧਰ ਨੂੰ ਹੀ ਨੌਜਵਾਨਾਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਜਿਹੜੀਆਂ ਉਹ ਬਚਾਅ ਦੇ ਵਿੱਚ ਲੱਗੀਆਂ ਹੋਈਆਂ।
ਉਹ ਪੰਜਾਹ ਸੱਠ ਫੁੱਟ ਅੱਗੇ ਐਦਾਂ ਦੇ ਖੇਤ ਸੀਗੇ, ਉਹ ਜਿਹੜੇ ਤੇਈ ਤੇ ਹੜ੍ਹਨੇ ਸ਼ੁਰੂ ਹੋਏ ਵੇ।
ਇਸ ਪਾਸੇ ਪਾਣੀ ਦੀ ਰਫ਼ਤਾਰ ਜ਼ਿਆਦਾ ਕਿ ਉਦਾਂ ਹੀ ਪ੍ਰਤੀਤ ਹੁੰਦੀ ਹੈ?
ਪਾਸੇ ਜ਼ਿਆਦਾ ਹੀ ਅੱਗੇ ਅਗੰਪਰ ਹੈ, ਅੱਗੇ ਮਾਈਨਿੰਗ ਮਾਫੀਆ ਨੇ ਬੇੜਾ ਬਿਠਾ ਲਿਆ। ਪਤਾ ਨਹੀਂ ਕਿੰਨੇ ਕਿੰਨੇ ਮਿੱਟੀ ਖਾਣੇ ਸੱਪਾਂ ਨੇ ਕਿੰਨਾ ਕੁ ਲੁੱਟਣਾ ਹੈ। ਜੇ ਇੱਕ ਇੰਜੀਨੀਅਰ ਦੀ ਰਿਪੋਰਟ ਪੁਰਾਣੀ ਕੱਢਣ ਦੀ ਲੋੜ ਹੈ ਇਸ ਟਾਈਮ, ਜੋ ਸੱਚ ਹੈ ਝੂਠ ਹੈ। ਉਹਨੇ ਇਹ ਕਿਹਾ ਤਾਂ ਵੀ ਇਹਦੇ ਪੈਂਤੀ ਕਿਲੋਮੀਟਰ ਦੀ ਖੁਦਾਈ ਨਹੀਂ ਹੋਣੀ ਚਾਹੀਦੀ। ਇਸ ਪੁਲ ਦੇ ਵਿੱਚੋਂ ਦੋ ਚਾਰ ਪੰਜ ਸੌ, ਦੋ ਚਾਰ ਹਜ਼ਾਰ ਨਹੀਂ, ਲੱਖਾਂ ਟਿੱਪਰ ਨਿਕਲ ਗਏ ਵੇ। ਇਹ ਤਾਂ ਹੁਣ ਸਾਡੀ ਗੈਰ ਕਾਨੂੰਨੀ ਮਾਈਨਿੰਗ ਆ, ਸਵੇਰੇ ਬੰਦ ਕਰੀ ਜੀ।
ਹੁਣ ਵੀ ਚੱਲ ਰਹੀਆਂ ਗੱਡੀਆਂ ਤਾਂ ਨਹੀਂ ਨਹੀਂ, ਆਹ ਟਰੱਕ ਚੱਲ ਰਹੇ ਆ।
ਇਹ ਇਹ ਤਾਂ ਨਾਰਮਲ ਪਹਾੜੇ ਵਾਲੇ ਆ ਨਾ ਜੀ, ਇਹਦੇ ਉੱਪਰ ਤੇ ਸੌ ਸੌ ਟਨ ਸਵੇਰੇ ਸਾਢੇ ਸੱਤ ਵਜੇ ਤੱਕ ਚੱਲਦੇ ਸੀਗੇ।
ਹਾਂ,
ਮੈਂ ਪ੍ਰੋਪਰ ਵੀਡੀਓ ਪਾਈ, ਜ਼ਿੰਮੇਵਾਰੀ ਲੈ ਕੇ ਪਾਈ ਵੀ ਜੇ ਨਾ ਰੁਕੇ ਫਿਰ ਸਾਡਾ ਨੁਕਸਾਨ ਪੱਕਾ। ਇਸ ਪੱਧਰ ਤੇ ਕੰਮ ਨਹੀਂ ਜੇ ਕਹੋ ਤੁਸੀਂ ਕਾਬੂ ਆਣਾ, ਇਹ ਤਾਂ ਫੌਰੀ ਐਕਸ਼ਨ ਹੈ। ਇਹਦੇ ਤਾਂ ਪੱਕਾ ਇੱਥੇ ਡਿਪਾਰਟਮੈਂਟ ਤੈਨਾਤ ਹੋ ਜਾਣਾ ਚਾਹੀਦਾ ਵੀ ਜਦ ਤੱਕ ਇਹ ਸੁਰੱਖਿਅਤ ਨਹੀਂ ਹੁੰਦਾ ਤੁਸੀਂ ਨਹੀਂ ਉੱਠਣਾ। ਤੁਸੀਂ ਨੌਕਰੀ ਲੈਂਦੇ, ਤਨਖਾਹ ਲੈਂਦੇ।
ਸੋ ਇਸ ਸਮੇਂ ਉਸ ਪੁਲ ਦੇ ਥੱਲੇ ਖੜੇ ਆ ਜਿਹੜਾ ਕਿ ਨੂਰਪੁਰ ਬੇਦੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਜੋੜਦਾ ਝੱਜ ਚੌਂਕ ਤੋਂ ਤੇ ਸਤਲੁਜ ਦਰਿਆ ਵਗ ਰਿਹਾ। ਰਫਤਾਰ ਤੁਸੀਂ ਦੇਖ ਰਹੇ ਹੋ ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਇਹ ਬੰਨ ਜਿਹੜੇ ਹੈਗੇ ਆ ਇਸ ਦੇ ਕਿਨਾਰੇ ਉਹਨਾਂ ਨੂੰ ਵੀ ਜੋ ਰੋਕਣ ਦੀ ਕੋਸ਼ਿਸ਼ ਪ੍ਰਸ਼ਾਸਨ ਵੱਲੋਂ ਤੇ ਸੰਗਤ ਦੇ ਵੱਲੋਂ, ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਉਹ ਸੰਗਤ ਦੇ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਦੇਖੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਜੋ ਪਾਣੀ ਦਾ ਤੇਜ਼ ਵਹਾਅ ਹੈ ਉਹ ਕਿਨਾਰਿਆਂ ਨੂੰ ਢਾਹ ਜ਼ਰੂਰ ਲਾਉਂਦਾ ਜਾ ਰਿਹਾ ਹੈ ਤੇ ਜਿਸ ਦੇ ਚੱਲਦਿਆਂ ਇਹ ਕਿਨਾਰੇ ਜਿਹੜੇ ਹੈਗੇ ਆ ਬਿਲਕੁਲ ਥੋੜ੍ਹੇ ਥੋੜ੍ਹੇ ਇਸ ਪਾਸੇ ਤੋਂ ਖੜਦੇ ਜਾ ਰਹੇ, ਪਰ ਜਿੱਥੇ ਇਹ ਨੌਜਵਾਨ ਲੱਗੇ ਹੋਏ ਆ ਤਾਂ ਉੱਪਰ ਵੀ ਕੋਸ਼ਿਸ਼ ਜਿਹੜੀ ਹੈਗੀ ਆ ਨੌਜਵਾਨ ਉੱਪਰੋਂ ਟਰਾਲੀਆਂ ਦੇ ਉੱਤੋਂ ਥੈਲੇ ਸਿੱਟਦੇ ਆ, ਇੱਥੋਂ ਇਹ ਵੱਡੇ ਬੋਰਿਆਂ ਦੇ ਵਿੱਚ ਭਰ ਕੇ। ਦੇਖੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੇ ਬੋਰੇ ਭਰ ਕੇ ਇਸ ਤਰ੍ਹਾਂ ਨਾਲ ਨਾਲ ਥੈਲਿਆਂ ਦੇ ਸਿੱਟੇ ਜਾ ਰਹੇ ਆ। ਸੋ ਬਚਾਅ ਦਾ ਕਾਰਜ ਜਿਹੜਾ ਹੈਗਾ ਅਗੇਤਾ ਕੀਤਾ ਜਾ ਰਿਹਾ ਤਾਂ ਕਿ ਕੋਈ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਦੂਜੀ ਸਾਈਡ ਥੋੜ੍ਹਾ ਮੈਂ ਹੋਰ ਕੈਮਰਾਮੈਨ ਨੂੰ ਕਹਾਂਗਾ ਕਿ ਅੱਗੇ ਜਾ ਕੇ ਦਿਖਾ ਦਿਓ ਕਿਸ ਤਰ੍ਹਾਂ ਬੋਰੇ ਭਰ ਕੇ, ਵੱਡੇ ਬੈਗ ਭਰ ਕੇ ਇਸ ਬੰਨ ਨੂੰ ਜਿਹੜੀ ਢਾਹ ਲੱਗ ਰਹੀ ਹੈ ਉਹਨੂੰ ਰੋਕਣ ਦੀ ਇਸ ਸਮੇਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੱਕੀਆਂ ਪੱਥਰ ਦੀਆਂ ਜੋ ਠੋਕਰਾਂ ਬਣਾਈਆਂ ਗਈਆਂ ਸੀ, ਉਹ ਵੀ ਇੱਕ ਠੋਕਰ ਜਿਹੜੀ ਹੈਗੀ ਹੈ ਉਹ ਇੱਥੋਂ ਟੁੱਟ ਕੇ ਥੱਲੇ ਗਿਰੀ ਹੋਈ ਦਿਖਾਈ ਦਿੰਦੀ ਹੈ। ਸੋ ਪ੍ਰਸ਼ਾਸਨ ਆਪਣੀ ਕਾਰਵਾਈ ਦੇ ਵਿੱਚ ਲੱਗਿਆ ਹੋਇਆ। ਸਤਲੁਜ ਦਰਿਆ ਹੈ, ਦੂਰ ਤੱਕ ਤੁਸੀਂ ਦੇਖੋ ਕਿ ਕਟਾਵ ਜਿਹੜਾ ਹੈਗਾ ਸਤਲੁਜ ਦਰਿਆ ਦੇ ਨਾਲ ਤੇਜ਼ ਵਹਾਅ ਨਾਲ ਕਿਨਾਰਿਆਂ ਦਾ ਨਜ਼ਰ ਆ ਰਿਹਾ। ਬਹੁਤ ਜ਼ਿਆਦਾ ਸਪੀਡ ਤੇ ਬੇਹੱਦ ਵੱਧ ਮਾਤਰਾ ਦੇ ਵਿੱਚ ਆਮ ਨਾਲੋਂ ਇਹ ਪਾਣੀ ਲੈ ਕੇ ਦਰਿਆ ਚੱਲ ਰਿਹਾ। ਸੋ ਇਹ ਵੀਰ ਜਿਹੜੇ ਹੈਗੇ ਉੱਤੇ ਟਰਾਲੀਆਂ ਲਾਉਂਦੇ ਆ ਤੇ ਉਹ ਟਰਾਲੀਆਂ ਦੇ ਉੱਤੋਂ ਥੈਲੇ ਜਿਹੜੇ ਹੈਗੇ ਆ ਉਹ ਥੱਲੇ ਇੱਥੇ ਸੁੱਟੇ ਜਾਂਦੇ ਆ। ਉਸ ਤੋਂ ਬਾਅਦ ਇਹ ਬੈਗ ਜਿਹੜੇ ਹੈਗੇ ਆ ਇਹਨਾਂ ਭਰਾਵਾਂ ਵੱਲੋਂ ਭਰ ਕੇ ਇਹ ਸੁੱਟੇ ਜਾਂਦੇ ਵਿੱਚ, ਤਾਂ ਕਿ ਇਸ ਥਾਂ ਦੇ ਉੱਤੇ ਬਚਾਅ ਜਿਹੜਾ ਕਾਰਜ ਹੈ ਉਹ ਰਹੇ। ਸੋ ਬਾਕੀ ਉੱਪਰੋਂ ਤੁਹਾਨੂੰ ਜਾ ਕੇ ਦਿਖਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਸੋ ਇਸ ਗੱਲ ਦੀ ਤਸੱਲੀ ਵੀ ਹੈ ਕਿ ਪ੍ਰਸ਼ਾਸਨ ਵੀ ਲੱਗਿਆ ਹੋਇਆ, ਪਰ ਸੰਗਤ ਦਾ ਵੀ ਇਸ ਥਾਂ ਦੇ ਉੱਤੇ ਬੇਹੱਦ ਸਹਿਯੋਗ ਹੈ, ਕਿਉਂਕਿ ਸਾਹਮਣੇ ਤੁਹਾਨੂੰ ਤਸਵੀਰ ਜ਼ਰੂਰ ਦਿਖਾਵਾਂਗੇ ਕਿ ਵੱਡੇ ਵੱਡੇ ਜੋ ਢੇਰ ਹੈ ਉਹ ਖਾਲੀ ਕੱਟਿਆਂ ਦੇ ਲੱਗੇ ਹੋਏ ਆ ਤੇ ਟਰਾਲੀਆਂ ਨੌਜਵਾਨਾਂ ਵੱਲੋਂ ਭਰ ਕੇ ਲਿਆਂਦੀਆਂ ਗਈਆਂ ਇਸ ਥਾਂ ਦੇ ਉੱਤੇ। ਸੋ ਤੁਹਾਨੂੰ ਸੇਵਾ ਦਾ ਇਹ ਜਿਹੜਾ ਹੜ੍ਹ ਹੈ ਉਹ ਦਿਖਾ ਰਹੇ ਹਾਂ। ਇੱਕ ਪਾਸੇ ਸਤਲੁਜ ਦਰਿਆ ਦਾ ਹੜ੍ਹ ਹੈ ਤੇ ਦੂਜੇ ਪਾਸੇ ਸੇਵਾ ਦਾ ਪ੍ਰਵਾਹ। ਸੋ ਜਦੋਂ ਵੀ ਪੰਜਾਬੀਆਂ ਨੂੰ ਕੋਈ ਆਫਤ ਆਉਂਦੀ ਹੈ ਤਾਂ ਇਹ ਭਰਾ ਡਟ ਜਾਂਦੇ ਆ। ਸੋ ਇਹਨਾਂ ਵੱਲੋਂ ਵੀ ਸੇਵਾ ਦਾ ਹੜ੍ਹ ਹੀ ਜਿਹੜਾ ਲਿਆਂਦਾ ਗਿਆ, ਟਰਾਲੀਆਂ ਭਰ ਕੇ ਇੱਥੇ ਪਹੁੰਚਾਈਆਂ ਜਾ ਰਹੀਆਂ। ਜਿੱਧਰ ਦੇਖੋ ਉਧਰ ਨੂੰ ਹੀ ਨੌਜਵਾਨਾਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਜਿਹੜੀਆਂ ਉਹ ਬਚਾਅ ਦੇ ਵਿੱਚ ਲੱਗੀਆਂ ਹੋਈਆਂ। ਬਾਈ ਜੀ, ਉਹ ਕਿੰਨੀਆਂ ਕੁ ਟਰਾਲੀਆਂ ਤੁਹਾਡੀਆਂ ਇੱਥੇ ਆ ਚੁੱਕੀਆਂ ਤੇ ਹੋਰ ਕਿੰਨੀਆਂ ਇੱਥੇ ਜਿਹੜੀ ਲੋੜ ਲੱਗਦੀ ਤੁਹਾਨੂੰ?
ਪੈਂਤੀ ਤੋਂ ਚਾਲੀ ਟਰਾਲੇ ਆ ਜਿਹੜੇ ਮਿੱਟੀ ਦੇ ਥੈਲਿਆਂ ਦੇ ਭਰ ਕੇ ਇੱਥੇ ਪਹੁੰਚ ਚੁੱਕੇ ਆ, ਤੇ ਹੋਰ ਜਿੰਨਾ ਵੀ ਪ੍ਰਸ਼ਾਸਨ ਨਾਲ ਸਾਡਾ ਰਾਬਤਾ ਬਿਲਕੁਲ ਲਗਾਤਾਰ ਬਣਿਆ ਹੋਇਆ। ਜਦੋਂ ਜਦੋਂ ਜਿੰਨਾ ਜਿੰਨਾ ਉਹ ਬੋਲਦੇ ਆ ਕਿ ਪੰਜ ਟਰਾਲੇ, ਦਸ ਟਰਾਲੇ ਸਾਨੂੰ ਇੱਥੇ ਪੁੱਜਦੇ ਕਰ ਦਿਓ, ਤਾਂ ਓਨੇ ਟਰਾਲੇ ਅਸੀਂ ਜਿਹੜੇ ਫੌਰੀ ਤੌਰ ਤੇ ਇੱਥੇ ਪੁਜਾ ਦਿੰਦੇ ਆ ਜੀ।
ਹੂੰ ਹੂੰ ਬਿਲਕੁਲ। ਸੋ ਗੌਰਵ ਜੀ, ਤੁਹਾਨੂੰ ਇਹ ਚੀਜ਼ ਦਾ ਇਹ ਅਨੁਮਾਨ ਕਿੱਥੋਂ ਲੱਗਦਾ ਵੀ ਇਸ ਪੁਲ ਦੇ ਉੱਤੇ ਇਹ ਲੋੜ ਹੈ, ਖਰ ਰਿਹਾ ਹੈ?
ਦੇਖੋ, ਇਹਦੇ ਤੇ ਥੱਲੇ ਜਾਓਗੇ ਨਾ ਜੇ, ਸਭ ਤੋਂ ਬੜੀ ਗੱਲ ਹੈ ਕਿ ਇਹ ਉੱਨੀ ਸੌ ਛਿਆਸੀ 'ਚ ਤਿਆਰ ਹੋਇਆ ਸੀਗਾ। ਉਸ ਵੇਲੇ ਬਰਨਾਲਾ ਸਾਹਿਬ ਮੁੱਖ ਮੰਤਰੀ ਸੀਗੇ। ਉਦੋਂ ਬਾਅਦ ਦੇਖ ਲਓ ਵੀ ਕਿੰਨੇ ਸਾਲ ਹੋ ਗਏ। ਇਹਦਾ ਨਾਮ ਇਹੀ ਹੈ ਵੀ ਦੋ ਤਖਤਾਂ ਨੂੰ ਜੋੜਨ ਵਾਲਾ ਸਤਲੁਜ ਬ੍ਰਿਜ।
ਅੰਮ੍ਰਿਤਸਰ ਦੀ ਧਰਤੀ ਨੂੰ ਅਨੰਦਪੁਰ ਸਾਹਿਬ ਨਾਲ ਜੋੜਦਾ ਏ। ਵੱਡਾ ਬ੍ਰਿਜ ਉਸ ਸਮੇਂ ਦਾ ਹੀ ਹੈ ਔਰ ਇਹਦੀ ਇਹ ਮਹਾਨਤਾ ਹੈ ਜਾਂ ਕਹਿ ਲਈਏ ਜ਼ਰੂਰਤ ਹੈ ਸਾਡੇ ਇਲਾਕੇ ਲਈ, ਚਾਹੇ ਮਾਤਾ ਨੈਣਾ ਦੇਵੀ ਜਾਣਾ ਹੋਵੇ, ਚਾਹੇ ਕੁੱਲੂ ਮਨਾਲੀ ਜਾਣਾ ਹੋਵੇ, ਮੇਨ ਰੂਟ ਇਹੀ ਹੈ। ਜੇ ਇਸ ਬ੍ਰਿਜ ਨੂੰ ਕੁਝ ਹੁੰਦਾ ਹੈ, ਮੰਨ ਲਓ ਖਤਰਾ ਹੁੰਦਾ ਜਾਂ ਵਜੂਦ ਨੂੰ ਕੋਈ ਨੁਕਸਾਨ ਹੁੰਦਾ ਹੈ, ਵੈਸੇ ਮਾਲਕ ਦਾ ਸੁੱਖ ਹੈ, ਠੀਕ ਹੈ। ਥੱਲੇ ਮੈਂ ਦੱਸਦਾ ਨੁਕਸਾਨ, ਥੱਲੇ ਇੱਕ ਪਾਣੀ ਆ ਰਿਹਾ, ਉਹ ਜਿਹੜਾ ਭਾਖੜੇ ਦਾ ਵਾਧੂ ਪਾਣੀ ਆਇਆ ਏ, ਉਹ ਇੱਕ ਥੱਲੇ ਪਿੱਲਰ ਹੈ ਪਾਇਆ ਪੁਲ ਦਾ, ਜਿਹੜਾ ਗੈਰ ਕਾਨੂੰਨੀ ਮਾਈਨਿੰਗ ਨਾਲ ਨੰਗਾ ਹੋਇਆ ਪਿਆ। ਹੋਈ ਤਾਂ ਬਹੁਤ ਬੜੇ ਪੱਧਰ ਤੇ ਇੱਥੇ ਉਹ ਪਾਇਆ ਦੇ ਨਾਲ ਪਾਣੀ ਟੱਕਰ ਮਾਰ ਕੇ ਉੱਥੇ ਭੰਵਰ ਬਣ ਰਿਹਾ ਏ, ਤੇ ਉਹ ਭੰਵਰ ਬਣ ਕੇ ਇਸ ਪਾਸੇ ਪੁਲ ਦੇ ਐਂਡਿੰਗ ਪੁਆਇੰਟ ਅਨੰਦਪੁਰ ਵਾਲੇ ਪਾਸੇ ਉਹ ਬੇਸ ਨੂੰ ਟੱਕਰ ਮਾਰ ਰਿਹਾ। ਔਰ ਤੁਸੀਂ ਇਹ ਯਕੀਨ ਮੰਨੋਗੇ, ਕੈਮਰੇ ਨਾਲ ਦਿਖਾ ਦਿਓ, ਇੱਥੋਂ ਪੰਜਾਹ ਸੱਠ ਫੁੱਟ ਅੱਗੇ ਇੱਦਾਂ ਦੇ ਖੇਤ ਸੀਗੇ, ਉਹ ਜਿਹੜੇ ਤੇਈ ਤੇ ਹੜ੍ਹਨੇ ਸ਼ੁਰੂ ਹੋਏ ਵੇ।
ਇਸ ਪਾਸੇ ਪਾਣੀ ਦੀ ਰਫ਼ਤਾਰ ਜ਼ਿਆਦਾ ਕਿ ਉਦਾਂ ਹੀ ਪ੍ਰਤੀਤ ਹੁੰਦੀ ਆ?
ਇਸ ਪਾਸੇ ਜ਼ਿਆਦਾ ਹੀ ਅੱਗੇ ਅਗੰਮਪੁਰ ਹੈ, ਅੱਗੇ ਮਾਈਨਿੰਗ ਮਾਫੀਆ ਨੇ ਬੇੜਾ ਬਿਠਾ ਲਿਆ, ਪਤਾ ਨਹੀਂ ਕਿੰਨੇ ਕਿੰਨੀ ਮਿੱਟੀ ਖਾਣੇ ਸੱਪਾਂ ਨੇ ਕਿੰਨਾ ਕੁ ਲੁੱਟਣਾ ਹੈ। ਇਹ ਵੀ ਨਹੀਂ ਹੈ, ਇੱਧਰ ਵੀ ਸਾਡੇ ਵਾਲੇ ਵੀ ਲੱਗੇ ਹੋਏ ਹੈ, ਦਬੱਲੇ ਹੀ ਦੱਬ ਕੇ ਕਟਾਈ ਹੋ ਰਹੀ ਜ਼ਮੀਨ ਦੀ। ਔਰ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਵੱਡੀ ਸਾਇੰਟੀਫਿਕ ਸਾਡੇ ਤਾਂ ਸੈਂਟਰ ਏਜੰਸੀਆਂ ਜਾਂ ਮੈਂ ਕਹਿੰਦਾ ਬੜੇ ਬੜੇ ਇਨਵਾਇਰਮੈਂਟਲ ਵਾਲੇ ਪਤਾ ਨਹੀਂ ਕਿੱਥੇ ਹੈ। ਨਹਿਰਾਂ ਦੇ ਡੰਗੇ ਧਸੇ ਆ ਨਾ ਜੀ, ਪਹਾੜੀ ਬੁੰਗਾ ਸਾਹਿਬ ਧਸੀ ਹੈ, ਕਿੰਨੇ ਜਗ੍ਹਾ ਤੇ ਧਸਾਵ ਹੋਇਆ। ਉਹ ਆਹੀ ਗੈਰ ਕਾਨੂੰਨੀ ਮਾਈਨਿੰਗ ਨਾਲ ਹੁਣ ਪ੍ਰਕਿਰਤੀ ਆਪਣੀ ਜਗ੍ਹਾ ਲੈ ਰਹੀ ਹੈ। ਜਿੱਦਾਂ ਮੇਰੇ ਪੈਰਾਂ ਥੱਲੇ ਤੇ ਤੁਸੀਂ ਮਿੱਟੀ ਕੱਢ ਦੂੰਗੇ ਤਾਂ ਮੈਂ ਇੱਕ ਇੰਚ ਡਾਊਨ ਹੋਣਾ ਹੈ। ਮੈਂ ਇਹ ਜਗਾਉਣਾ ਚਾਹੁੰਦਾ ਇਹਨਾਂ ਨੂੰ, ਸਰਕਾਰਾਂ ਨੂੰ, ਸਿਸਟਮ ਨੂੰ, ਪ੍ਰਸ਼ਾਸਨ ਨੂੰ। ਦੇਖੋ ਅਸੀਂ ਇਹਨਾਂ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ। ਪਹਿਲਾਂ ਸਾਡਾ ਪੁਲ ਬਚ ਜਾਵੇ, ਬਾਅਦ ਚੋਂ ਗੱਲਾਂ ਕਰਾਂਗੇ। ਪਰ ਮੈਂ ਇਹ ਮੰਗ ਕਰਦਾ ਵੀ ਭਾਖੜਾ ਇੱਥੋਂ ਬਾਏ ਏਅਰ ਸਾਰਾ ਹੋਣਾ ਸੱਤ ਅੱਠ ਕਿਲੋਮੀਟਰ, ਵੈਸੇ ਰੂਟੀਕਲੀ ਉਹ ਹੈਗਾ ਵੀਹ ਬਾਈ ਕਿਲੋਮੀਟਰ ਜਾਂ ਪੱਚੀ ਲਾ ਲਓ। ਜੇ ਇੱਕ ਇੰਜੀਨੀਅਰ ਦੀ ਰਿਪੋਰਟ ਪੁਰਾਣੀ ਕੱਢਣ ਦੀ ਲੋੜ ਹੈ ਇਸ ਟਾਈਮ, ਜੋ ਸੱਚ ਹੈਗਾ ਝੂਠ ਹੈ, ਉਹਨੇ ਇਹ ਕਿਹਾ ਤਾਂ ਵੀ ਇਹਦੇ ਪੈਂਤੀ ਕਿਲੋਮੀਟਰ 'ਚ ਖੁਦਾਈ ਨਹੀਂ ਹੋਣੀ ਚਾਹੀਦੀ। ਹਜੇ ਤਾਂ ਸਾਨੂੰ ਛੋਟੇ ਛੋਟੇ ਦਰਿਆ ਮਾਰ ਮਾਰ ਰਹੇ ਨਾ, ਹਜੇ ਤਾਂ ਉੱਦਣ ਕਿਹਾ ਪ੍ਰਸ਼ਾਸਨ ਨੇ ਵੀ ਅੱਧੇ ਘੰਟੇ ਦੇ ਵਿੱਚ, ਮਾਫ ਕਰਨਾ, ਚੌਵੀ ਘੰਟੇ 'ਚ ਅੱਧਾ ਫੁੱਟ ਪਾਣੀ ਘਟਿਆ। ਪਰ ਬਾਈ ਜੀ ਦੂਏ ਪਾਸੇ ਧਿਆਨ ਦੇ ਲਿਓ, ਜੇ ਅੱਧਾ ਘੰਟਾ ਉਹਨੂੰ ਦੂਏ ਪਾਸੇ ਲਾ ਲਓ, ਹੁਣ ਅੱਧੇ ਘੰਟੇ 'ਚ ਜੇ ਚੌਵੀ ਫੁੱਟ ਘਟਿਆ ਏ ਤਾਂ ਸੋਲਾਂ ਸੌ ਅੱਸੀ ਫੁੱਟ ਘਟਣ ਨੂੰ ਸਾਲਾਂ ਹੀ ਲੱਗ ਜਾਣੇ। ਸੋ ਇਸ ਕਰਕੇ ਇਹਦੇ ਨਾਲ ਕੋਈ ਵੀ, ਜਿੱਦਾਂ ਹੁਣ ਮੈਂ ਨਹੀਂ ਕਹਿੰਦਾ ਚਲੋ ਉਹ ਤਾਂ ਧੱਕਾ ਹੈ, ਬਾਰਡਰ ਏਰੀਆ ਪੰਜਾਹ ਕਿਲੋਮੀਟਰ ਹੀ ਨਹੀਂ ਕਬਜ਼ੇ 'ਚ ਲੈ ਲਿਆ, ਐਟਲੀਸਟ ਇਹਦੀ ਭਾਖੜੇ ਤੋਂ ਲੈ ਕੇ ਭਵਿੱਖ 'ਚ ਕਦੀ ਕੋਈ ਖਤਰਾ ਨਾ ਹੋਵੇ, ਇੱਕ ਡਿਕਲੇਅਰਡ ਪਾਲਿਸੀ ਹੋ ਜਾਣੀ ਚਾਹੀਦੀ। ਮਾਈਨਿੰਗ ਟੋਟਲ ਜ਼ਿਲ੍ਹਾ ਰੂਪਨਗਰ 'ਚ ਬੰਦ ਕਰਨ ਦੀ ਲੋੜ ਹੈ, ਕਿਉਂਕਿ ਹਿਮਾਚਲ ਦੇ ਜਿਹੜਾ ਵਹਿਣ ਹੈ ਉਹਦਾ ਮੁਹਾਨਾ ਰੂਪਨਗਰ ਹੈ।
ਤੁਸੀਂ ਹੁਣ ਜਿਹੜੇ ਨੌਜਵਾਨ, ਤੁਹਾਨੂੰ ਲੱਗਦਾ ਵੀ ਸੇਵਾ ਸਫੀਸ਼ੀਐਂਟ ਆ ਰਹੀ ਹੈ ਜਿੰਨੀ ਲੋੜ ਹੈ ਇੱਥੇ, ਭਰ ਭਰ ਕੇ ਆਈ ਜਾਂਦੀ ਲੋੜ ਮੁਤਾਬਕ?
ਹੁਣ ਤੱਕ ਮਾਲਕ ਦੀ ਕਿਰਪਾ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਜਿੱਥੇ ਜਿੱਥੇ ਅਸੀਂ ਗਏ ਹੈ ਹੱਥ ਖੜੇ ਕਰਾ ਕੇ ਆਏ ਹੈ ਵੀ ਬਸ ਕਰੋ, ਬੋਰੀਆਂ ਲੋੜ ਨਹੀਂ। ਪਰ ਜੇ ਉਹ ਪਰਲੇ ਪਾਸੇ ਹੋਣੇ ਜੀ ਮਹਿਕਮੇ ਦੇ ਜੇਈ ਵਗੈਰਾ।
ਉੱਧਰ ਕੋਈ ਅਧਿਕਾਰੀ ਹੈਗੇ ਪ੍ਰਸ਼ਾਸਨਿਕ?
ਪਰ ਮੈਂ ਇੱਕ ਗੱਲ ਕਲੀਅਰ ਕਰ ਦਿੰਦਾ, ਇਸ ਪੁਲ ਦੇ ਵਿੱਚੋਂ ਦੋ ਚਾਰ ਪੰਜ ਸੌ, ਦੋ ਚਾਰ ਹਜ਼ਾਰ ਨਹੀਂ, ਲੱਖਾਂ ਟਿੱਪਰ ਨਿਕਲ ਗਏ ਵੇ।
ਇਹ ਤਾਂ ਹੁਣ ਸਾਡੀ ਗੈਰ ਕਾਨੂੰਨੀ ਮਾਈਨਿੰਗ ਆ, ਸਵੇਰੇ ਬੰਦ ਕਰੀ ਜੀ।
ਹੁਣ ਵੀ ਚੱਲ ਰਹੀਆਂ ਗੱਡੀਆਂ ਤਾਂ ਨਹੀਂ, ਆਹ ਟਰੱਕ ਚੱਲ ਰਹੇ ਆ।
ਇਹ ਇਹ ਤਾਂ ਨਾਰਮਲ ਪਹਾੜੇ ਵਾਲੇ ਆ ਨਾ ਜੀ, ਇਹਦੇ ਉੱਪਰ ਤੇ ਸੌ ਸੌ ਟਨ ਸਵੇਰੇ ਸਾਢੇ ਸੱਤ ਵਜੇ ਤੱਕ ਚੱਲਦੇ ਸੀਗੇ। ਮੈਂ ਪ੍ਰੋਪਰ ਵੀਡੀਓ ਪਾਈ, ਜ਼ਿੰਮੇਵਾਰੀ ਲੈ ਕੇ ਪਾਈ ਵੀ ਜੇ ਨਾ ਰੁਕੇ ਫਿਰ ਸਾਡਾ ਨੁਕਸਾਨ ਪੱਕਾ ਹੈ, ਕਿਉਂਕਿ ਇੱਥੇ ਥੋੜ੍ਹੀ ਜਿਹੀ ਦਰਜ ਵੀ ਹੈ। ਮੈਂ ਕਿਸੇ ਨੂੰ ਪੈਨਿਕ ਨਹੀਂ ਕਰਨਾ ਚਾਹੁੰਦਾ, ਪਰ ਜੇ ਸਮੇਂ ਦੇ ਪਹਿਲਾਂ ਜੇ ਸਰਕਾਰਾਂ ਪ੍ਰਬੰਧ ਕਰਦੀਆਂ ਹੈ ਅਗਾਊਂ ਜਾਂ ਸਰਕਾਰਾਂ ਪਲਾਨਿੰਗ ਕਰ ਸਕਦੀਆਂ, ਤਾਂ ਭਾਈ ਸਾਡੇ ਇਲਾਕੇ ਹੈ, ਸਾਡੇ ਪਿੰਡ ਹੈ, ਅਸੀਂ ਪਬਲਿਕ ਪਲਾਨਿੰਗ, ਪਬਲਿਕ ਗੌਰਮੈਂਟ ਦੇ ਤੌਰ ਤੇ ਕੰਮ ਕਰ ਰਹੇ ਨੇ ਸੰਤਾਂ ਦੇ ਆਸ਼ੀਰਵਾਦ ਥੱਲੇ। ਔਰ ਜੇਕਰ ਇਹ ਕਾਰਵਾਈ ਰੁਕਦੀ ਹੈ, ਮੈਂ ਤੁਹਾਨੂੰ ਅੱਜ ਸਪਸ਼ਟ ਕਰ ਦੇਵਾਂ, ਜੰਬੋ ਬੈਗ ਚੰਗੀ ਕੁਆਲਿਟੀ ਦੇ ਲਗਾਤਾਰ ਲਗਾਤਾਰ ਆਉਣੇ ਚਾਹੀਦੇ, ਇਹਦੇ ਉੱਤੇ ਮਹਾਰਾਸ਼ਟਰ ਸਮੁੰਦਰ ਦੀ ਤਰ੍ਹਾਂ ਜਿਹੜੇ ਡੰਗੇ ਉੱਦਾਂ ਦੇ ਲੱਗਣੇ ਚਾਹੀਦੇ। ਜੇ ਪ੍ਰਕਿਰਿਆ ਰੁਕਦੀ ਹੈ, ਤੁਸੀਂ ਥੱਲੇ ਜਾ ਕੇ ਦੇਖ ਲਓ, ਜਿੱਥੇ ਤੱਕ ਜੰਬੋ ਬੈਗ ਗਿਰ ਗਏ ਉੱਥੇ ਤੇ ਖਾਰ ਲੱਗਣੀ ਫਿਲਹਾਲ ਰੁਕ ਗਈ, ਜਿੱਥੇ ਨਹੀਂ ਹੈ ਉੱਥੇ ਖਾਰ ਲੱਗ ਰਹੀ ਹੈ।
ਆਉਣ ਵਾਲੇ ਸਮੇਂ 'ਚ ਇਹਨੂੰ ਪੱਕੇ ਡੰਗਿਆਂ ਦੀ ਲੋੜ ਪਊਗੀ।
ਇੱਕ ਸੌ ਇੱਕ ਪਰਸੈਂਟ ਨਹੀਂ ਇਹ ਪੁਲ ਹੈ ਤੁਸੀਂ ਹੋ ਜਾਊਗਾ। ਇਹ ਮੈਂ ਬੜੇ ਦੁੱਖ ਨਾਲ ਕਹਿ ਰਿਹਾ, ਮੈਂ ਪੈਨਿਕ ਨਹੀਂ ਕਰ ਰਿਹਾ।
ਕੋਈ ਘਬਰਾਉਣ ਦੀ ਲੋੜ ਤਾਂ ਹੈ ਨਹੀਂ ਵੈਸੇ, ਇੱਥੇ ਸਾਰੇ ਵਧੀਆ ਕੰਮ ਚੱਲ ਰਿਹਾ ਮੇਰੇ ਖਿਆਲ ਨਾਲ।
ਕੰਮ ਚੱਲ ਰਿਹਾ ਜੀ, ਕੰਮ ਚੱਲ ਰਿਹਾ। ਦੇਖੋ, ਕਾਰ ਸੇਵਾ ਵਾਲੇ ਸੰਤਾਂ ਨੇ ਜ਼ਿਲ੍ਹਾ ਰੂਪਨਗਰ ਦੇ ਆਨੰਦਪੁਰ ਨੰਗਲ ਏਰੀਏ ਨੂੰ ਜਿੱਦਾਂ ਕਹਿੰਦੇ ਮੋਢਾ ਲਾ ਕੇ ਬੰਨ ਵੀ ਬਚਾਏ ਹੋਏ ਨੇ, ਦਰਿਆ ਵੀ ਬਚਾਏ ਹੋਏ ਨੇ। ਠੀਕ ਹੈ, ਸਰਕਾਰ ਹੁਣ ਸਹਿਯੋਗ ਕਰ ਰਹੀ ਹੈ, ਪਰ ਕਮਾਂਡ ਉੱਥੋਂ ਹੀ ਚੱਲ ਰਹੀ ਹੈ ਸੰਤਾਂ ਦੀ ਸਰਕਾਰ ਤੋਂ। ਪਰ ਇਹ ਇਸ ਪੱਧਰ ਤੇ ਕੰਮ ਨਹੀਂ ਜੇ ਕਹੋ ਤੁਸੀਂ ਕਾਬੂ ਆਣਾ, ਇਹ ਤਾਂ ਫੌਰੀ ਐਕਸ਼ਨ ਹੈ। ਇਹਦੇ ਤਾਂ ਪੱਕਾ ਇੱਥੇ ਡਿਪਾਰਟਮੈਂਟ ਤੈਨਾਤ ਹੋ ਜਾਣਾ ਚਾਹੀਦਾ ਵੀ ਜਦ ਤੱਕ ਇਹ ਸੁਰੱਖਿਅਤ ਨਹੀਂ ਹੁੰਦਾ ਤੁਸੀਂ ਨਹੀਂ ਉੱਠਣਾ। ਤੁਸੀਂ ਨੌਕਰੀ ਲੈਂਦੇ, ਤਨਖਾਹ ਲੈਂਦੇ। ਹੁਣ ਇਹ ਪਿੰਡਾਂ ਦੇ ਨੌਜਵਾਨ ਛੁੱਟੀਆਂ ਲੈ ਕੇ ਆ ਰਹੇ ਜੀ, ਕਿੰਨੇ ਦਿਨ ਬੈਠੇ ਰਹੋਗੇ? ਅਸੀਂ ਪਿੱਛੇ ਨਹੀਂ ਹਟਦੇ, ਪਰ ਸਰਕਾਰ ਨੂੰ ਹੁਣ ਉਹ ਗਿਆਰਾਂ ਸੌ ਸੱਤਰ ਕਰੋੜ ਹੈ ਜਿੰਨਾ ਡਿਜ਼ਾਸਟਰ ਦਾ, ਉਹਦੇ ਚੋਂ ਘੱਟੋ ਘੱਟ ਵੀਹ ਕਰੋੜ ਇੱਥੇ ਲੱਗਣਾ, ਤਿਆਰੀ ਕਰ ਲੈਣੀ ਚਾਹੀਦੀ।
ਬਿਲਕੁਲ, ਸੋ ਬਿਲਕੁਲ ਜਿੱਥੇ ਇਹ ਨੌਜਵਾਨ ਲੱਗੇ ਹੋਏ, ਪਿੰਡਾਂ ਦੇ ਲੋਕ ਲੱਗੇ ਹੋਏ ਆ ਅਗੇਤੀ ਤਿਆਰੀ ਦੇ ਵਿੱਚ, ਤਾਂ ਉੱਥੇ ਹੀ ਪ੍ਰਸ਼ਾਸਨ ਵੱਲੋਂ ਵੀ ਜਿਹੜੀਆਂ ਹੈਗੀਆਂ ਉਹ ਟੀਮਾਂ ਇੱਥੇ ਆਈਆਂ ਹੋਈਆਂ ਤੇ ਸੰਗਤ ਲੱਗੀ ਹੋਈ ਆ। ਤੁਸੀਂ ਨਰੇਗਾ ਤੋਂ ਆ ਜੀ? ਤੁਸੀਂ ਨਰੇਗਾ ਤੋਂ ਆ?
हाँ, नहीं, हम नरेगा नहीं।
ਹਾਂਜੀ, ਨਰੇਗਾ ਤੋਂ ਨਹੀਂ।
हाँ,
ਤੁਸੀਂ ਆਪਣੀ ਆਪ ਲੱਗੇ ਹੋਏ ਸੇਵਾ 'ਚ ਲੱਗੇ ਕਿ ਪ੍ਰਸ਼ਾਸਨ ਨੇ ਲਾਇਆ ਤੁਹਾਨੂੰ?
इस लेके आया, बे लेके आया ठेकेदार।
ਠੇਕੇਦਾਰ ਲੈ ਕੇ ਆਇਆ। ਸੋ ਬਿਲਕੁਲ
गुरुद्वारा सेवा आई महाराज, गुरुद्वारा सेवा आई है।
ਬਿਲਕੁਲ। ਸੋ ਇਸ ਪਾਸੇ ਵੱਲ ਵੀ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਕਿ ਇੱਧਰ ਵੀ ਕੰਮ ਚੱਲ ਰਿਹਾ ਹੈ, ਇੱਥੇ ਵੀ ਸੇਵਾ ਚੱਲ ਰਹੀ ਹੈ ਤੇ ਮਸ਼ੀਨ ਵੀ ਲੱਗੀ ਹੋਈ ਹੈ। ਸੋ ਯਕੀਨਨ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਇਸ ਥਾਂ ਦੇ ਉੱਤੇ, ਉਹ ਇਸ ਕਾਰਜ ਦੇ ਵਿੱਚ ਲੱਗੇ ਹੋਏ ਆ। ਤੇ ਸਤਲੁਜ ਦਾ ਇਹ ਵਿਸ਼ਾਲ ਰੂਪ ਜਿਹੜਾ ਹੈਗਾ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਇਹ ਸਪੀਡ ਵੀ ਜਿਹੜੀ ਹੈਗੀ ਹੈ ਤੇ ਪਾਣੀ ਆਮ ਨਾਲੋਂ ਵੱਧ ਇਸ ਥਾਂ ਦੇ ਉੱਤੇ ਇਸ ਸਮੇਂ ਚੱਲ ਰਿਹਾ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਲੋਕ ਮਿਲ ਕੇ ਜਿਹੜੇ ਹੈਗੇ ਆ ਇਸ ਥਾਂ ਦੇ ਉੱਤੇ ਕਾਰਜ ਕਰ ਰਹੇ ਆ। ਪਰ ਕਾਰਜ ਬੇਸ਼ੱਕ ਚੱਲ ਰਿਹਾ, ਪਰ ਸਵਾਲ ਜ਼ਰੂਰ ਖੜੇ ਹੁੰਦੇ ਆ ਕਿ ਇਹ ਤਿਆਰੀਆਂ ਪਹਿਲਾਂ ਮੁਕੰਮਲ ਕਿਉਂ ਨਹੀਂ ਹੋਈਆਂ। ਦੂਜਾ ਸਵਾਲ ਇਹ ਆ, ਜੇ ਹੁਣ ਮੌਕੇ ਤੇ ਵੀ ਇਹਨੂੰ ਕੀਤਾ ਜਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਦੇ ਉੱਤੇ ਕੰਮ ਕੀਤਾ ਜਾਊਗਾ, ਜਾਂ ਹਰੇਕ ਸਾਲ ਵਿਹੜੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਫਿਰ ਉਹੀ ਕੰਮ ਹੋਊਗਾ? ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.